ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹਾ ਚਿਰ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਅੱਜ ਸਵਰਗੀ ਸਰਦਾਰਨੀ ਸੁਖਵਿੰਦਰ ਕੌਰ, ਰਿਟਾਇਰਡ ਅਧਿਆਪਕਾ ਅਧਿਆਪਕਾ ਡੀਐਸਪੀ ਸਰਦਾਰ ਬੁਲੰਦ ਸਿੰਘ ਜੀ ਦੀ ਸੁਪਤਨੀ, ਜੋ ਕਿ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਸੋ ਉਹਨਾਂ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ, ਜੋ ਗੁਰਦੁਆਰਾ ਸਿੰਘ ਸਭਾ ਸਾਹਿਬ ਸਰਾਭਾ ਨਗਰ ਦੇ ਵਿੱਚ, ਜਿੱਥੇ ਵੱਖ-ਵੱਖ ਇਤਿਹਾਸਿਕ, ਰਾਜਨੀਤਿਕ, ਜਿਸ ਮੌਕੇ ਮਲਕੀਤ ਸਿੰਘ ਦਾਖਾ ਜੀ, ਹਲਕਾ ਵਿਧਾਇਕ ਸਾਬਕਾ ਲਖਵੀਰ ਸਿੰਘ ਲੱਖਾ ਅਤੇ ਸੰਤਾ ਸਿੰਘ ਮੀਰਪੁਰੀ ਨੇ ਜੋ ਸ਼ਰਧਾ ਦੇ ਫੁੱਲ ਭੇਟ ਕੀਤੇ, ਉੱਥੇ ਹੀ ਵੱਖ-ਵੱਖ ਰਾਜਨੀਤਿਕ, ਧਾਰਮਿਕ ਆਗੂਆਂ ਨੇ ਪਹੁੰਚ ਕੇ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ। ਉੱਥੇ ਹੀ doctor B R Ambedkar Gurdwara trust Sahnewal ਦੇ ਪ੍ਰਧਾਨ ਲਖੀ ਹਰਪ੍ਰੀਤ ਸਿੰਘ ਸਰਕਾਰੀਆ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਵੀ ਇੱਥੇ ਪਹੁੰਚੀ ਹੈ। ਸੋ ਆਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਸੜੀਆਂ ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ। ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ। ਜੇ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰੋ, ਕਰਤੇ ਕਾ ਹੋਏ ਵਿਚਾਰੋ। ਜੇ ਕਰ ਕੀਰਤ ਆਖੀਐ ਕਰਤੇ ਕਾ ਹੋਏ ਵਿਚਾਰ, ਕਰਤੇ ਕਾ ਹੋਏ ਵਿਚਾਰੋ। ਜਿਤ ਘਰ ਗਾਵੋ ਸੋਹਿਲਾ, ਸਿਵਰੇ ਸਿਰਜਣਹਾਰੋ, ਸਿਵਰੇ ਸਿਰਜਣਹਾਰੋ, ਸਿਵਰੇ ਸਿਰਜਣਹਾਰੋ, ਸਿਵਰੇ ਸਿਰਜਣਹਾਰੋ। ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਹੁ ਸੱਜਣ ਅਸੀਸੜੀਆਂ, ਦੇਵ ਸੱਜਣ ਅਸੀਸੜੀਆਂ। ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ, ਜੋ ਹੋਵੇ ਸਾਹਿਬ ਸਿਉ ਮੇਲ। ਦੇਵ ਸੱਜਣ ਅਸੀਸੜੀਆਂ, ਦੇਵ ਸੱਜਣ ਅਸੀਸੜੀਆਂ, ਦੇਵ ਸੱਜਣ ਅਸੀਸੜੀਆਂ, ਦੇਵ ਸੱਜਣ ਅਸੀਸੜੀਆਂ। ਤੁਮ ਗਾਵੋ ਮੇਰੇ ਨਿਜ ਭੋਗਾ ਸੋਹਿਆ, ਓ ਬਾਣੀ ਸੋਹਿਆ ਸਦਾ ਸੁਖ ਹੋਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਰਾ ਸਰਦਾਰ ਬਲਵੰਤ ਸਿੰਘ ਡੀਐਸਪੀ ਸਾਹਿਬ, ਜਿਹੜੇ doctor B R Ambedkar Buddha trust ਦੇ ਮੈਂਬਰ ਨੇ, ਇਹਨਾਂ ਦੀ ਪਤਨੀ ਭੈਣ ਸੁਖਵਿੰਦਰ ਕੌਰ ਜੀ ਕੁਝ ਦਿਨ ਪਹਿਲਾਂ ਅਚਾਨਕ ਬਿਮਾਰ ਹੋਣ ਕਾਰਨ ਸਾਡੇ ਭਰਾ ਨੂੰ ਸਦੀਵੀ ਵਿਛੋੜਾ ਦੇ ਗਏ। ਅੱਜ ਸਾਡੀ ਭੈਣ ਸੁਖਵਿੰਦਰ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ doctor B R Ambedkar Buddha trust ਦੇ ਸਾਰੇ ਮੈਂਬਰ ਦੁੱਖ ਦੀ ਘੜੀ ਦੇ ਵਿੱਚ ਅਸੀਂ ਹਾਜ਼ਰ ਹੋਏ ਹਾਂ ਦੁੱਖ ਮਨਾਉਣ ਲਈ। ਸਾਡੀ ਭੈਣ ਸੁਖਵਿੰਦਰ ਕੌਰ ਜੀ, ਜੋ ਮੁੱਖ ਟੀਚਰ ਪਿਛਲੇ ਸਾਲ ਹੀ ਰਿਟਾਇਰਡ ਹੋਏ ਨੇ, ਜਿਨ੍ਹਾਂ ਦੇ ਤਿੰਨ ਬੱਚੇ ਸਨ ਜੋ ਵਿਦੇਸ਼ ਦੇ ਵਿੱਚ ਹਨ, ਬੇਟਾ ਔਰ ਬੇਟੀ ਔਰ ਇੱਕ ਲੜਕਾ ਇੰਡੀਆ ਦੇ ਵਿੱਚ ਹੀ। ਸਾਡੀ ਭੈਣ ਸੁਖਵਿੰਦਰ ਕੌਰ ਅਤੇ ਡੀਐਸਪੀ ਬਲਵੰਤ ਸਿੰਘ ਜੀ ਦੇ ਤਿੰਨੇ ਬੱਚੇ ਅਨਮੈਰਿਡ ਹਨ। ਸਾਨੂੰ ਬਹੁਤ ਦੁੱਖ ਦੀ ਘੜੀ ਦੇ ਵਿੱਚ doctor B R Ambedkar Buddha trust ਦੇ ਮੈਂਬਰਾਂ ਨੇ ਹਾਜ਼ਰ ਹੋਇਆ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਸਾਡੇ ਭਰਾ ਬਲਵੰਤ ਸਿੰਘ ਨੂੰ ਔਰ ਬੱਚਿਆਂ ਨੂੰ ਪਰਮਾਤਮਾ ਦਾ ਭਾਣਾ ਮੰਨਣ ਦਾ ਬਲ ਬਖਸ਼ੀ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੀ ਔਰ ਤੰਦਰੁਸਤੀ ਬਖਸ਼ੀ। ਸਾਡੇ ਡਿਪਟੀ ਭਰਾ ਨੇ ਸਾਡੀ ਡੀ ਆਰ ਅੰਬੇਦਕਰ ਬੁੱਧਾ ਟਰਸਟ ਦਾ ਕਈ ਪੰਦਰਾਂ ਸਾਲਾਂ ਤੋਂ ਬਹੁਤ ਜ਼ਿਆਦਾ ਸਾਡੇ ਸਾਥ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੀਬੀ ਸੁਖਵਿੰਦਰ ਕੌਰ, ਧਰਮ ਪਤਨੀ ਸਰਦਾਰ ਬਲਵੰਤ ਸਿੰਘ, ਰਿਟਾਇਰਡ ਡੀਐਸਪੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਆ। ਉਹਨਾਂ ਦੀ ਬੇਵਕਤ ਦਰਦਨਾਕ ਮੌਤ ਦਾ ਜਿੱਥੇ ਪਰਿਵਾਰ ਨੂੰ, ਉਹਨਾਂ ਦੇ ਰਿਸ਼ਤੇਦਾਰਾਂ, ਸਨੇਹੀਆਂ ਨੂੰ, ਉਹਨਾਂ ਦੇ ਜਿਹੜੇ ਕੁਲੀਗ ਨੇ ਸਿੱਖਿਆ ਦੇ ਖੇਤਰ ਵਿੱਚ, ਬੜਾ ਭਾਰੀ ਦੁੱਖ ਔਰ ਦਰਦ ਹੈ, ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਿਉਂਕਿ ਤਿੰਨੋਂ ਬੱਚੇ ਜਿਹੜੇ ਨੇ ਹਾਲੇ ਵਿਆਹੁਣ ਵਾਲੇ ਨੇ। ਦੋ ਬੱਚੇ ਵਿਦੇਸ਼ਾਂ ਵਿੱਚ ਨੇ, ਇੱਕ ਇੱਥੇ ਹੈ, ਔਰ ਉਹ ਵਿਚਾਰੇ ਆ ਵੀ ਨਹੀਂ ਸਕੇ ਕਿਉਂਕਿ ਸਮਾਂ ਐਸਾ ਸੀ, ਪੜ੍ਹਾਈ ਚੱਲ ਰਹੀ ਹੈ।
ਔਰ ਮੈਂ ਸਮਝਦਾ ਕਿ ਭਾਵੇਂ ਸੱਠ ਸਾਲ ਦੀ ਉਮਰ ਜਿਹੜੀ ਆ, ਕੋਈ ਜ਼ਿਆਦਾ ਉਮਰ ਨਹੀਂ ਹੁੰਦੀ। ਉਹਨਾਂ ਨੇ ਰਿਟਾਇਰਮੈਂਟ ਤੋਂ ਬਾਅਦ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਦੇਖਣਾ ਸੀ, ਸਮਾਜ ਵਿੱਚ ਵਿਚਰ ਕੇ ਸੇਵਾ ਕਰਨੀ ਸੀ। ਅਸੀਂ ਉਹਨਾਂ ਤੋਂ ਵਾਂਝੇ ਹੋ ਗਏ। ਸੋ ਇਸ ਦੁੱਖ ਦੀ ਘੜੀ ਤੇ ਮੈਂ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਦਾ ਹੋਇਆ ਜਿੱਥੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ, ਉੱਥੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।